ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਦੇਖਿਓ, ਅਸੀਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ।
नमाज अपनी सीट पे पढ़िए, नमाज अंदर करके सीट पे पढ़िए आप, मजाक मत बनाइए गाड़ी को। ये क्या तरीका, किसी को भी परेशान कर दीजिए, रोड जाम कर दीजिए, रोड पर नमाज पढ़ने। आप लोगों की मानसिकता क्या हो गया है? नमाज पढ़ने का, आप नमाज पढ़ रहे हैं तो आप ऐसा ही कीजिए कि किसी को परेशानी नहीं हो। आप नमाज पढ़िएगा, 1000 आदमी को परेशान कीजिएगा, पूरा 72 आदमी डिस्टर्ब हो रहा है यहाँ गाड़ी में। सोच को बदलिए।
ਦੋਸਤੋ, ਯਾਤਰਾ ਚਾਹੇ ਪਲੇਨ ਦੀ ਹੋਵੇ, ਚਾਹੇ ਟ੍ਰੇਨ ਦੀ ਹੋਵੇ, ਚਾਹੇ ਬੱਸ ਦੀ ਹੋਵੇ, ਸਾਨੂੰ ਰੂਲ ਸਭ ਨੂੰ ਫੋਲੋ ਕਰਨੇ ਪੈਂਦੇ ਆ। ਪਰ ਜਦੋਂ ਮੈਂ ਇਹ ਵਾਲੀ ਵੀਡੀਓ ਦੇਖੀ ਤਾਂ ਜਿਹੜਾ ਬੰਦਾ ਵੀਡੀਓ ਦੇ ਵਿੱਚ ਬੋਲ ਰਿਹਾ ਆ, ਮੈਨੂੰ ਨਹੀਂ ਪਤਾ ਕਿ ਇਹ ਬੰਦਾ ਹਿੰਦੂ ਆ, ਸਿੱਖ ਆ, ਈਸਾਈ ਆ ਜਾਂ ਫਿਰ ਮੁਸਲਮਾਨ ਵਾ। ਇਸ ਦੇ ਬਾਰੇ ਮੈਨੂੰ ਨਹੀਂ ਪਤਾ, ਕਿਸੇ ਵੀ ਧਰਮ ਦਾ ਹੋ ਸਕਦਾ ਆ। ਮੈਨੂੰ ਇੰਜ ਲੱਗਦਾ ਸੀ ਕਿ ਜਿੱਦਾਂ ਇਹਨਾਂ ਲੋਕਾਂ ਨੂੰ ਜਲੀਲ ਕਰ ਰਿਹਾ ਹੋਵੇ। ਦੋਸਤੋ, ਇਸ ਨੂੰ ਚਾਹੀਦਾ ਸੀ ਕਿ ਸਿਰਫ 5 ਮਿੰਟ ਲੱਗਣੇ ਸੀ, 5 ਮਿੰਟ। ਇਸ ਨੂੰ ਚਾਹੀਦਾ ਸੀ ਕਿ ਸਾਈਡ ਤੇ ਹੋ ਕੇ ਬੈਠ ਜਾਂਦਾ ਜਾਂ ਫਿਰ ਖੜਾ ਰਹਿੰਦਾ। 5 ਮਿੰਟ ਇਹ ਵੇਟ ਨਹੀਂ ਸੀ ਕਰ ਸਕਦਾ, ਪਰ ਨਹੀਂ, ਇਸ ਨੇ ਤਾਂ ਇਹਨਾਂ ਨੂੰ ਜਲੀਲ ਕਰਨਾ ਸੀ ਤੇ ਬਾਕੀ ਸਾਰੀ ਟ੍ਰੇਨ ਦੇ ਯਾਤਰੀਆਂ ਨੂੰ ਇਹਨੇ ਪਰੇਸ਼ਾਨ ਕੀਤਾ। ਦੋਸਤੋ, ਜੇ ਕਿਤੇ ਇਸ ਟ੍ਰੇਨ ਦੇ ਵਿੱਚ ਕੋਈ ਬੰਦਾ ਸ਼ਰਾਬ ਦੀ ਬੋਤਲ ਲੈ ਕੇ ਇੱਕ ਇੱਕ ਪੈਗ ਸਭ ਨੂੰ ਪਿਲਾ ਦਿੰਦਾ ਜਿਹੜੇ ਲੋਕ ਪੀਂਦੇ ਆ, ਤੇ ਸਾਰਿਆਂ ਨੇ ਕਹਿਣਾ ਸੀ, ਖੁਸ਼ ਹੋਣਾ ਸੀ ਕਿ ਬੰਦਾ ਬੜਾ ਦਲੇਰ ਵਾ ਜਿਹਨੇ ਸਾਰੀ ਟ੍ਰੇਨ ਦੇ ਯਾਤਰੀਆਂ ਨੂੰ ਸ਼ਰਾਬ ਪਿਲਾਈ ਆ। ਉਦੋਂ ਲੋਕਾਂ ਨੇ ਪਰੇਸ਼ਾਨ ਨਹੀਂ ਸੀ ਹੋਣਾ, ਉਦੋਂ ਖੁਸ਼ ਹੋਣਾ ਸੀ। ਜਦੋਂ ਪਰਮਾਤਮਾ ਦਾ ਨਾਂ ਲੈਣ ਲਈ ਕੁਝ ਬੰਦੇ ਬੈਠੇ ਤਾਂ ਉਦੋਂ ਇਨਸਾਨ ਪਰੇਸ਼ਾਨ ਹੋ ਗਿਆ। ਦੋਸਤੋ, ਥਾਂ ਥਾਂ ਤੇ ਪਬਲਿਕ ਪਲੇਸਾਂ ਤੇ ਬੀੜੀਆਂ ਸਿਗਰਟਾਂ ਪੀਤੀਆਂ ਜਾਂਦੀਆਂ, ਥਾਂ ਥਾਂ ਤੇ ਚਿੱਟਾ ਅੱਜ ਵਿਕ ਰਿਹਾ ਆ, ਥਾਂ ਥਾਂ ਤੇ ਸ਼ਰਾਬ ਦੇ ਠੇਕੇ ਖੁੱਲ੍ਹੇ ਆ, ਜਿਨ੍ਹਾਂ ਦੇ ਕਾਰਨ ਸੜਕਾਂ ਤੇ ਹਰ ਰੋਜ਼ ਐਕਸੀਡੈਂਟ ਹੁੰਦੇ ਆ। ਥਾਂ ਥਾਂ ਤੇ ਸੜਕਾਂ ਤੇ ਬੱਕਰੇ, ਮੁਰਗੇ ਤੇ ਮੱਛੀ ਵੱਢੀ ਜਾਂਦੀ ਆ, ਪਰ ਇਨਸਾਨ ਉਹਦੇ ਨਾਲ ਪਰੇਸ਼ਾਨ ਨਹੀਂ ਹੁੰਦਾ। ਇਨਸਾਨ ਸਿਰਫ ਰੱਬ ਦਾ ਨਾਂ ਲੈਣ ਨਾਲ ਪਰੇਸ਼ਾਨ ਹੁੰਦਾ ਆ। ਦੋਸਤੋ, ਇਹ ਕਲਯੁੱਗ ਆ, ਇਸ ਕਰਕੇ ਇਹਨੂੰ ਕਲਯੁੱਗ ਕਹਿੰਦੇ ਆ। ਇਹਦੇ ਵਿੱਚ ਜਿਹੜੀ ਬੁਰਾਈ ਆ ਉਹ ਉੱਪਰ ਰਹਿਣੀ ਆ ਤੇ ਜਿਹੜਾ ਰੱਬ ਦਾ ਨਾਂ ਆ ਉਹ ਥੱਲੇ ਰਹਿਣਾ ਆ। ਇਹਨਾਂ ਨੂੰ ਆਪਣੀ ਪ੍ਰੇਅਰ ਕਰਨ ਦੇਣੀ ਚਾਹੀਦੀ ਸੀ, ਕਿਉਂਕਿ ਇਹ ਉਸੇ ਇੱਕ ਰੱਬ ਦੇ ਕੋਲੇ ਪ੍ਰੇਅਰ ਪਹੁੰਚਣੀ ਆ। ਚਾਹੇ ਕੋਈ ਹਿੰਦੂ ਕਰਦਾ, ਚਾਹੇ ਕੋਈ ਈਸਾਈ ਕਰਦਾ, ਚਾਹੇ ਕੋਈ ਸਿੱਖ ਕਰਦਾ, ਚਾਹੇ ਕੋਈ ਮੁਸਲਮਾਨ ਕਰਦਾ ਆ, ਇਹ ਸਿਰਫ ਉਸ ਰੱਬ ਦੇ ਕੋਲ ਹੀ ਪਹੁੰਚਣੀ ਆ। ਤੇ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ ਤੇ ਜੇ ਮੇਰੀਆਂ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਫਿਰ ਮੈਂ ਤੁਹਾਨੂੰ ਜਲਦੀ ਮਿਲੂੰਗਾ ਇਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।